ਆਪਾਂ ਜੀ ਇਹ ਮਖਾਣੇ ਦੀ ਬਰਫੀ ਬਣਾਈ ਹੈਗੀ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣੀ ਹੈਗੀ। ਦੇਖੋ ਜੀ, ਇਹਦੇ ਪੀਸ ਵੀ ਬਹੁਤ ਜ਼ਿਆਦਾ ਵਧੀਆ ਤੇ ਸੌਫਟ ਬਣੇ ਆ। ਤੁਹਾਨੂੰ ਪਤਾ ਹੈ ਮਖਾਣਾ ਆਪਣੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਗੁੱਡ ਹੈਗਾ ਆ, ਕਿਉਂਕਿ ਕੈਲਰੀ ਬਹੁਤ ਜ਼ਿਆਦਾ ਲੋ ਹੁੰਦੀ ਆ। ਤੇ ਤੁਸੀਂ ਜ਼ਰੂਰ ਜੀ ਮਖਾਣੇ ਦੀ ਬਰਫੀ ਬਣਾਉਣੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਮਖਾਣੇ ਦੇ ਮਠਿਆਈ। ਤੁਹਾਨੂੰ ਪਤਾ ਹੈ ਜਿਹੜੇ ਮਖਾਣੇ ਆ, ਇਹ ਬਹੁਤ ਹੀ ਜ਼ਿਆਦਾ ਆਪਣੀ ਹੈਲਥ ਵਾਸਤੇ ਗੁੱਡ ਹੈਗੇ ਆ। ਇਹਨਾਂ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦੀ ਆ। ਹਾਂਜੀ, ਇਹਨਾਂ ਦੇ ਵਿੱਚ ਕੋਈ ਕੈਲਰੀ ਬਹੁਤ ਲੋ ਹੁੰਦੀ ਆ, ਬਹੁਤ ਵਧੀਆ ਚੀਜ਼ ਹੈਗੀ। ਆਪਾਂ ਇਹਨਾਂ ਦੇ ਲੱਡੂ ਵੀ ਬਣਾ ਸਕਦੇ ਹਾਂ ਤਾਂ ਆਪਾਂ ਇਹਨਾਂ ਦੀ ਬਰਫੀ ਵੀ ਜਮਾ ਸਕਦੇ ਹਾਂ। ਹਾਂਜੀ, ਇਹ ਵਾਲੇ ਜੀ ਮੈਂ ਸੱਤਰ ਗ੍ਰਾਮ ਜਿਹੜੇ ਮਖਾਣੇ ਲਏ ਹੈਗੇ ਆ, ਆਲਮੋਸਟ ਮੈਂ ਦੋ ਕੱਪ ਇਹ ਲਏ ਹੈਗੇ ਆ। ਤੇ ਇਹਦੇ ਵਿੱਚ ਆਪਾਂ ਜੀ ਪਾਵਾਂਗੇ ਪੰਜਾਹ ਗ੍ਰਾਮ ਆ ਜਿਹੜਾ ਨਾਰੀਅਲ ਦਾ ਬਰਾਦਾ ਹੈਗਾ, ਇਹ ਵੀ ਪੌਣਾ ਕੁ ਕੱਪ ਆਪਣਾ ਵਾਲਾ ਹੈਗਾ ਜਿਹੜਾ ਮੈਜਰਿੰਗ ਕੱਪ ਹੈਗਾ। ਤੇ ਦਸ ਤੋਂ ਬਾਰਾਂ ਇਹਦੇ ਵਿੱਚ ਆਪਾਂ ਕਾਜੂ ਪਾਵਾਂਗੇ ਤੇ ਚਾਰ ਤੋਂ ਪੰਜ ਆਪਾਂ ਚਮਚੇ ਜਿਹੜੇ ਸ਼ੂਗਰ ਦੇ ਪਾਵਾਂਗੇ। ਆਪਾਂ ਬਹੁਤ ਜ਼ਿਆਦਾ ਸ਼ੂਗਰ ਨਹੀਂ ਪਾਉਣੀ। ਇਹਦੇ ਵਿੱਚ ਹੀ ਆਪਾਂ ਚਾਰ ਤੋਂ ਪੰਜ ਜਿਹੜੀਆਂ ਆਪਣੀ ਛੋਟੀ ਇਲਾਇਚੀ ਹੈਗੀ ਆ ਤੇ ਉਹਨੂੰ ਆਪਾਂ ਗ੍ਰਾਈਂਡ ਕਰ ਲੈਣਾ, ਪੀਸ ਲੈਣਾ ਹੈਗਾ। ਦੋ ਚਮਚੇ ਆਪਾਂ ਇਹਦੇ ਵਿੱਚ ਦੇਸੀ ਘਿਓ ਦੇ ਪਾਵਾਂਗੇ ਜੀ ਤੇ ਇੱਕ ਕੱਪ ਆਪਾਂ ਦੁੱਧ ਦਾ ਯੂਜ਼ ਕਰਨਾ। ਹੁਣ ਜੀ ਆਪਾਂ ਸਭ ਤੋਂ ਕੀ ਕਰਨਾ, ਪਹਿਲਾਂ ਕੀ ਕਰਨਾ ਹੈਗਾ, ਆਪਣੇ ਜਿਹੜੇ ਮਖਾਣੇ ਹੈਗੇ ਆ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲੈਣਾ ਹੈਗਾ ਆ। ਹਾਂਜੀ, ਆਪਾਂ ਜੀ ਹੁਣ ਜਿਹੜੇ ਆਪਣੇ ਮਖਾਣੇ ਹੈਗੇ ਆ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਜੀ ਰੋਸਟ ਕਰ ਲੈਣਾ ਹੈਗਾ ਆ। ਬਹੁਤ ਜ਼ਿਆਦਾ ਇਹਨਾਂ ਦਾ ਆਪਾਂ ਕਲਰ ਨਹੀਂ ਬਹੁਤ ਹਾਈ ਹੀਟ ਤੇ ਨਹੀਂ ਕਰਨਾ, ਥੋੜ੍ਹਾ ਜਿਹਾ ਵਾਈਟ ਹੀ ਰੱਖਣਾ ਹੈਗਾ, ਪਰ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਜੀ ਭੁੰਨ ਲੈਣਾ, ਜਿੱਦਾਂ ਥੋੜ੍ਹੇ ਸੌਫਟ ਕਰ ਲੈਣੀ ਹੈਗੀ ਆ। ਜਦੋਂ ਜੀ ਆਪਣੇ ਇਹ ਰੋਸਟ ਹੋ ਗਏ ਮਖਾਣੇ ਤੇ ਫਿਰ ਆਪਾਂ ਇਹਨਾਂ ਨੂੰ ਚੈੱਕ ਕਰ ਲੈਣਾ ਵੀ ਇਹ ਆਪਣਾ ਥੋੜ੍ਹਾ ਜਿਹਾ ਇੱਦਾਂ ਹੱਥ ਦੇ ਨਾਲ ਆਪਾਂ ਦਬਾ ਕੇ ਦੇਖ ਲੈਣਾ, ਜੇ ਤਾਂ ਆਪਣੇ ਇਹ ਮੈਸ਼ ਹੁੰਦੇ ਆ, ਦਿਸ ਮੀਨ ਆਪਣੇ ਭੁੱਜ ਗਏ ਆ। ਆਪਣੇ ਜੀ ਮਖਾਣੇ ਜਿਹੜੇ ਹੁਣ ਆਲਮੋਸਟ ਹੀ ਰੋਸਟ ਹੋ ਗਏ ਆ। ਹੁਣ ਆਪਾਂ ਕੀ ਕਰਨਾ ਹੈਗਾ, ਇਹਨਾਂ ਨੂੰ ਚੈੱਕ ਕਰ ਲੈਣਾ ਹੈਗਾ ਤੇ ਜੇ ਤਾਂ ਆਪਣੇ ਇਦਾਂ ਇਹ ਹੱਥ ਦੇ ਨਾਲ ਆ ਦੇਖੋ ਜੀ ਮੈਸ਼ ਹੁੰਦੇ ਆ, ਦਿਸ ਮੀਨ ਆਪਣੇ ਇਹ ਚੰਗੀ ਤਰ੍ਹਾਂ ਹਾਂਜੀ ਰੋਸਟ ਹੋ ਗਏ, ਭੁੱਜ ਗਏ ਹੈਗੇ ਆ। ਹੁਣ ਆਪਾਂ ਜੀ ਇਹਨਾਂ ਨੂੰ ਕੀ ਕਰਨਾ ਹੈਗਾ, ਆਪਾਂ ਕੱਢ ਲੈਣਾ ਹੈਗਾ ਬਾਹਰ। ਥੋੜ੍ਹਾ ਜਿਹਾ ਗਰਮ ਹੈਗਾ ਫਰਾਈ ਪੈਨ। ਹੁਣ ਆਪਾਂ ਇਹਨਾਂ ਨੂੰ ਇੱਦਾਂ ਥਾਲੀ ਦੇ ਵਿੱਚ ਕੱਢ ਲੈਣਾ ਹੈਗਾ ਤੇ ਇਹਨਾਂ ਨੂੰ ਆਪਾਂ ਜੀ ਠੰਡੇ ਕਰ ਲੈਣਾ ਹੈਗਾ ਆ। ਤੇ ਫਿਰ ਆਪਾਂ ਇਹਨਾਂ ਨੂੰ ਕੀ ਕਰਨਾ ਹੈਗਾ, ਇਹਨਾਂ ਨੂੰ ਆਪਾਂ ਪੀਸ ਲੈਣਾ, ਜਿੱਦਾਂ ਗ੍ਰਾਈਂਡ ਕਰ ਲੈਣਾ ਹੈਗਾ।
ਬਾਅਦ ਦੇ ਵਿੱਚ ਆਪਾਂ ਜੀ ਇਹਦੀ ਫਿਰ ਦੁੱਧ ਪਾ ਕੇ ਹਾਂਜੀ ਇਹਨੂੰ ਮਠਿਆਈ ਨੂੰ ਬਣਾਉਣੀ ਹੈਗੀ। ਆਪਣਾ ਜਿਹੜੇ ਮਖਾਣੇ ਆਲਮੋਸਟ ਆਪਾਂ ਪੀਸ ਲਏ ਹੈਗੇ, ਇਹਨਾਂ ਦਾ ਇਦਾਂ ਦਾ ਪਾਊਡਰ ਬਣਦਾ ਹੈਗਾ, ਫਾਈਨ ਪਾਊਡਰ ਹੀ ਬਣਾਉਣਾ। ਜੇ ਨਹੀਂ ਪੀਸ ਹੁੰਦੇ ਤਾਂ ਆਪਾਂ ਇਹਨਾਂ ਨੂੰ ਛਾਣ ਵੀ ਸਕਦੇ ਹੈਗੇ ਆ। ਤਾਂ ਹੁਣ ਆਪਣੇ ਕੋਲੇ ਜਿਹੜੀ ਸ਼ੂਗਰ, ਕਾਜੂ ਸੀ ਤੇ ਥੋੜੇ ਜਿਹੇ ਹੋਰ ਮਖਾਣੇ ਹੈਗੇ, ਇਹ ਵੀ ਆਪਾਂ ਗ੍ਰਾਈਂਡ ਕਰ ਲੈਣੇ ਹੈਗੇ ਆ। ਚੰਗੀ ਤਰ੍ਹਾਂ ਆਪਾਂ ਜੀ ਇਹਨਾਂ ਦਾ ਫਾਈਨ ਪਾਊਡਰ ਹੀ ਬਣਾ ਲੈਣਾ ਹੈਗਾ ਆ। ਹਾਂਜੀ, ਆਪਾਂ ਜੀ ਜਿਹੜੇ ਆਪਣੇ ਮਖਾਣੇ ਸੀਗੇ ਇਹ ਵੀ ਆਪਾਂ ਪੀਸ ਲਏ ਹੈਗੇ। ਇਦਾਂ ਦਾ ਆਪਾਂ ਜੀ ਇਹ ਪਾਊਡਰ ਬਣਾਉਣਾ ਹੈਗਾ। ਜੇ ਆਪਾਂ ਛਾਨਣਾ ਤੇ ਇਹਨਾਂ ਨੂੰ ਆਪਾਂ ਛਾਣ ਵੀ ਸਕਦੇ ਹੈਗੇ ਆ, ਫਿਰ ਹੋਰ ਵੀ ਇਹ ਫਾਈਨ ਪਾਊਡਰ ਬਣ ਜਾਂਦਾ। ਤੇ ਇਹ ਵਾਲਾ ਆਪਣਾ ਜਿਹੜਾ ਨਾਰੀਅਲ ਹੈਗਾ ਆ ਉਹ ਹੈਗਾ ਆ, ਥੋੜਾ ਜਿਹਾ ਇਹਨੂੰ ਵੀ ਆਪਾਂ ਬਰੀਕ ਕੀਤਾ ਹੈਗਾ ਆ, ਗ੍ਰਾਈਂਡ ਕੀਤਾ ਆ। ਇਹ ਵਾਲਾ ਜੀ ਆਪਣੇ ਸ਼ੂਗਰ ਤਾਂ ਇਲਾਇਚੀ ਤੇ ਦਸ ਤੋਂ ਬਾਰਾਂ ਕਾਜੂ ਹੈਗੇ, ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਕੇ ਪਾਊਡਰ ਬਣਾ ਲਿਆ ਹੈਗਾ। ਹੁਣ ਆਪਾਂ ਜੀ ਕਰਨਾ ਹੈਗਾ ਇੱਕ ਕੰਮ, ਆਪਾਂ ਪਹਿਲਾਂ ਦੁੱਧ ਪਾਉਣਾ। ਹਾਂਜੀ, ਇੱਕ ਕੱਪ ਕੋਈ ਵੀ ਦੁੱਧ ਤੁਸੀਂ ਲੈ ਸਕਦੇ ਹੈਗੇ ਆ, ਹੋਮੋ ਮਿਲਕ ਲੈ ਲਓ ਜਾਂ ਰੈਗੂਲਰ ਜਿਹੜਾ ਵੀ। ਹਾਂਜੀ, ਇਹਨੂੰ ਆਪਾਂ ਹੁਣ ਜੀ ਸੰਘਣਾ ਕਰਨਾ ਹੈਗਾ ਹੌਲੀ ਹੌਲੀ। ਜਿੱਦਾਂ ਇਹ ਮਖਾਣੇ ਆਪਾਂ ਇਹਦੇ ਵਿੱਚ ਪਹਿਲਾਂ ਰੋਸਟ ਕੀਤੇ ਸੀ ਪਤੀਲੇ ਦੇ। ਆਪਣਾ ਜਿਹੜਾ ਆਪਾਂ ਦੁੱਧ ਦਾ ਕੱਪ ਪਾਇਆ ਹੈਗਾ ਉਹਨੂੰ ਉਬਾਲਾ ਆ ਗਿਆ ਆ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਜਿਹੜੇ ਆਪਣੇ ਮਖਾਣੇ ਪੀਸ ਕੇ ਰੱਖੇ ਹੈਗੇ ਆ, ਹੌਲੀ ਹੌਲੀ ਇਹ ਵੀ ਆਪਾਂ ਸਾਰਾ ਜਿਹੜਾ ਪਾਊਡਰ ਬਣਾਇਆ ਹੈਗਾ ਮਖਾਣੇ ਦਾ ਇਹਦੇ ਵਿੱਚ ਮਿਕਸ ਕਰ ਦੇਣਾ ਤਾਂ ਹਿਲਾਈ ਜਾਣਾ। ਹਾਂਜੀ, ਚੰਗੀ ਤਰ੍ਹਾਂ ਮਿਕਸ ਕਰਨਾ ਹਾਂਜੀ, ਕਿਉਂਕਿ ਫਿਰ ਥੋੜੇ ਲੰਪਸ ਵਗੈਰਾ ਬਣ ਜਾਂਦੇ ਜੇ ਆਪਾਂ ਚੰਗੀ ਤਰ੍ਹਾਂ ਨਹੀਂ ਹਿਲਾਉਂਦੇ ਹੈਗੇ। ਮਿਕਸ ਕਰ ਦੇਣਾ। ਹਾਂਜੀ ਹਾਂਜੀ ਆਪਣਾ ਜੀ ਇਹ ਜਿਹੜੇ ਮਖਾਣੇ ਹੈਗੇ ਆਪਾਂ ਪਾਊਡਰ ਜਿਹੜਾ ਐਨ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਹੁਣ ਮਿਕਸ ਹੋ ਗਿਆ। ਹਾਂਜੀ, ਹੁਣ ਆਪਾਂ ਕੀ ਕਰਨਾ ਹੈਗਾ, ਇਹਦੇ ਵਿੱਚ ਜਿਹੜਾ ਆਪਣਾ ਘਿਓ ਹੈਗਾ ਆ ਦੋ ਚਮਚੇ ਇਹ ਵੀ ਆਪਾਂ ਪਾ ਦੇਣਾ, ਦੇਸੀ ਘਿਓ ਹੈਗਾ ਆ। ਹਾਂਜੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਘਿਓ ਨਾਲ ਵੀ। ਇਹਦੇ ਨਾਲ ਫਿਰ ਥੋੜਾ ਜਿਹਾ ਥੱਲੇ ਵੀ ਨਹੀਂ ਲੱਗਦਾ ਹੈਗਾ ਤਾਂ ਮਠਿਆਈ ਆਪਣੀ ਸੌਫਟ ਬਣਦੀ ਹੈਗੀ ਆ। ਵਿੱਚ ਹੀ ਆਪਣਾ ਜਿਹੜਾ ਨਾਰੀਅਲ ਦਾ ਬਰਾਦਾ ਹੈਗਾ ਇਹ ਪਾ ਦੇਣਾ ਆਪਾਂ ਅੱਧਾ ਕੱਪ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਨਾ। ਇਹ ਵਾਲੀ ਸ਼ੂਗਰ ਆ ਹਾਂਜੀ, ਇਹਦੇ ਵਿੱਚ ਕਾਜੂ ਤੇ ਇਲਾਇਚੀ ਹੈਗੀ ਆ, ਵਿੱਚ ਹੀ ਆਪਾਂ ਇਹ ਮਿਕਸ ਕਰ ਦੇਣੀ ਹੈਗੀ ਆ। ਹੁਣ ਜੀ ਆਪਾਂ ਚੰਗੀ ਤਰ੍ਹਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਣਾ ਹੈਗਾ ਆ। ਆਪਾਂ ਹੌਲੀ ਹੌਲੀ ਇਹਨਾਂ ਨੂੰ ਹਿਲਾਈ ਜਾਣਾ ਜਦ ਤੱਕ ਇਹ ਪੂਰੀ ਰੈਡੀ ਨਹੀਂ ਹੁੰਦੀ। ਸਲੋ ਹੀਟ ਤੇ ਹਾਂਜੀ ਆਪਾਂ ਇਹਨੂੰ ਰੱਖਣਾ ਹੈਗਾ ਆ।
ਜਦੋਂ ਆਪਣੀ ਬਣ ਗਈ ਤਾਂ ਫਿਰ ਆਪਾਂ ਜੀ ਇਹਨੂੰ ਟਰੇ ਗਰੀਸ ਕਰਕੇ ਰੱਖੀ ਆ, ਉਹਦੇ ਵਿੱਚ ਆਪਾਂ ਜਮਾ ਦੇਣਾ ਹੈਗਾ ਆ। ਆਪਾਂ ਜੀ ਇਹਨੂੰ ਇੱਕ ਜਾਂ ਦੋ ਮਿੰਟ ਹੋਰ ਪਕਾਉਣਾ ਆ, ਤਾਂ ਫਿਰ ਆਪਾਂ ਇਹਨੂੰ ਟਰੇ ਦੇ ਵਿੱਚ ਪਾ ਦੇਣਾ। ਆਪਣੀ ਜੀ ਇਹ ਮਖਾਨਾ ਦਾ ਜਿਹੜੀ ਬਰਫੀ ਆਪਾਂ ਬਣਾਈ ਹੈਗੀ, ਇਹਦਾ ਮਿਸ਼ਰਣ ਜਿਹੜਾ ਰੈਡੀ ਹੋ ਗਿਆ। ਹਾਂਜੀ, ਇਹ ਜੀ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜਦੋਂ ਇਹ ਫਰਾਈ ਪੈਨ ਦੇ ਨਾਲ ਨਹੀਂ ਲੱਗਦਾ ਹੈਗਾ ਬਿਲਕੁਲ। ਹਾਂਜੀ, ਹੁਣ ਇਹ ਇਕੱਠਾ ਹੋ ਜਾਂਦਾ ਤਾਂ ਹੁਣ ਆਪਾਂ ਇਹਨੂੰ ਟਰੇ ਦੇ ਵਿੱਚ ਪਾ ਦੇਣਾ। ਤੁਸੀਂ ਇਹਨੂੰ ਇਸ ਤਰ੍ਹਾਂ ਬਾਹਰ ਕੱਢ ਕੇ ਥੋੜਾ ਠੰਡਾ ਕਰਕੇ ਦੇਖ ਸਕਦੇ ਜੇ ਤਾਂ ਇਦਾਂ ਇਹਦਾ ਬੋਲ ਜਿਹਾ ਬਣਦਾ ਹੈਗਾ। ਦਿਸ ਮੀਨ ਇਹ ਰੈਡੀ ਆ, ਕੰਸਿਸਟੈਂਸੀ ਬਹੁਤ ਵਧੀਆ ਇਹਦੀ ਹੈਗੀ। ਹੁਣ ਇਹਦੀ ਮਠਿਆਈ ਬਣ ਸਕਦੀ ਆ। ਹੁਣ ਆਪਾਂ ਸਟੋਵ ਨੂੰ ਕਰ ਦੇਣਾ ਬੰਦ ਤੇ ਇਹਨੂੰ ਆਪਾਂ ਟਰੇ 'ਚ ਪਾ ਦੇਣਾ। ਹਾਂਜੀ, ਥੋੜੀ ਜਿਹੀ ਗਰਮ ਹੈਗਾ ਫਰਾਈ ਪੈਨ। ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਸਾਰਾ ਜਿੱਦਾਂ ਟਰੇ ਦੇ ਵਿੱਚ ਜਿੱਡੇ ਕੁ ਵੀ ਆਪਾਂ ਪੀਸ ਬਣਾਉਣੇ ਹੈਗੇ ਆ, ਇਹਨੂੰ ਆਪਾਂ ਸੈੱਟ ਕਰ ਦੇਣਾ ਇਸ ਤਰ੍ਹਾਂ। ਇਹਨੂੰ ਜੀ ਆਪਾਂ ਇਦਾਂ ਸੈੱਟ ਕਰ ਦੇਣਾ ਤੇ ਇਹਨੂੰ ਘੰਟਾ ਦੋ ਘੰਟੇ ਲਈ ਇਦਾਂ ਠੰਡੀ ਹੋਣ ਲਈ ਰੱਖ ਦੇਣਾ। ਇਹਦੇ ਉੱਤੇ ਆਪਾਂ ਗਾਰਨਿਸ਼ ਕਰ ਸਕਦੇ ਆ, ਬਦਾਮ, ਪਿਸਤਾ ਜੋ ਮਰਜ਼ੀ ਲਗਾ ਸਕਦੇ ਹੈਗੇ ਆ। ਤੇ ਫਿਰ ਆਪਾਂ ਇਹਦੇ ਬਾਅਦ ਦੇ ਵਿੱਚ ਠੰਡੀ ਹੋਈ ਦੇ ਪੀਸਸ ਕੱਟ ਲੈਣੇ ਆ। ਆਪਣੇ ਮਖਾਣਾ ਬਰਫੀ ਜੀ ਹੁਣ ਜੰਮ ਗਈ ਹੈਗੀ ਆ। ਹੁਣ ਆਪਾਂ ਇਹਨੂੰ ਕੱਟ ਕੇ ਦੇਖਦੇ ਹੈਗੇ ਆ। ਆਪਾਂ ਇਹਦੇ ਪੀਸਸ ਬਣਾਉਣੇ ਹੈਗੇ ਆ। ਹੁਣ ਜੀ ਥੋੜੀ ਜਿਹੀ ਇਹਦੀਆਂ ਸਾਈਡਾਂ ਆਪਾਂ ਇਹ ਪਹਿਲਾਂ ਕੱਟ ਕਰ ਦੇਣੀਆਂ ਇੱਥੋਂ। ਹੁਣ ਜੀ ਆਪਾਂ ਨੂੰ ਜਿੱਡੇ ਕਿ ਇਹ ਪੀਸਸ ਆਪਾਂ ਨੂੰ ਚਾਹੀਦੇ ਹੈਗੇ ਆ, ਉਸ ਤਰ੍ਹਾਂ ਦੇ ਆਪਾਂ ਜੀ ਕੱਟ ਲੈਣੇ ਹੈਗੇ ਆ। ਥੋੜੀ ਜਿਹੀ ਅਜੇ ਸੌਫਟ ਹੈਗੀ ਆ, ਪਰ ਜਿਵੇਂ ਜਿੱਦਾਂ ਜਿੱਦਾਂ ਇਹ ਪਈ ਆ ਤੇ ਇਹਨੇ ਫਿਰ ਜੀ ਇਹ ਹੋ ਜਾਣਾ ਹੈਗਾ ਆ, ਥੋੜੀ ਹਾਰਡ ਹੋ ਜਾਂਦੀ ਆ। ਇਸ ਤਰ੍ਹਾਂ ਆਪਾਂ ਇੱਧਰਲੀ ਸਾਈਡ ਨੂੰ ਵੀ ਕੱਟ ਕਰ ਦੇਣੇ ਹੈਗੇ ਆ। ਤੁਸੀਂ ਜਿੱਦਾਂ ਦੀ ਵੀ ਸ਼ੇਪ ਬਣਾਣੀ ਹੈਗੀ ਬਣਾ ਸਕਦੇ ਹੈਗੇ ਆ। ਹਾਂਜੀ, ਇਹਦੀ ਸਾਈਡ ਆਪਾਂ ਇਹਨੂੰ ਕੱਢ ਦੇਣਾ ਹੈਗਾ ਬਾਹਰ ਜਿਹੜਾ ਹੈਗਾ ਆ। ਥੋੜਾ ਜਿਹਾ ਚੱਕਣ ਦੇ ਵਿੱਚ ਥੋੜਾ ਜਿਹਾ ਹੁੰਦਾ ਹੈਗਾ, ਪਹਿਲਾਂ ਆਪਾਂ ਨੂੰ ਇਹਨਾਂ ਨੂੰ ਹਿਲਾ ਲੈਣੀ ਚਾਹੀਦੀ ਆ।
ਹਾਂਜੀ, ਆਪਣੀ ਜੀ ਮਠਿਆਈ ਜਿਹੜੀ ਆਪਾਂ ਇਹ ਕੱਟ ਲਈ ਹੈਗੀ ਆ, ਇਹ ਜੀ ਬਹੁਤ ਹੀ ਵਧੀਆ ਮਠਿਆਈ ਬਣੀ ਹੈਗੀ ਆ। ਦੇਖੋ ਜੀ, ਬਹੁਤ ਹੀ ਵਧੀਆ ਇਹਦੇ ਪੀਸਸ ਬਣੇ ਆ। ਆਪਾਂ ਮਖਾਣਾ ਬਰਫੀ ਬਣਾਈ ਹੈਗੀ ਆ, ਜਿਹੜੀ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਵੀ ਹੈਗੀ ਆ। ਹੁਣ ਜੀ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਗਾਰਨਿਸ਼ ਕਰ ਲਿਆ, ਪਿਸਤਾ, ਬਦਾਮ ਤੇ ਥੋੜੇ ਜਿਹੇ ਆਪਾਂ ਗੁਲਾਬ ਦੀਆਂ ਪੱਤੀਆਂ ਉੱਤੇ ਡੈਕੋਰੇਟ ਕੀਤੀਆਂ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਡਿਲੀਸ਼ੀਅਸ ਲੱਗਦੀ ਹੈਗੀ ਆ ਜੀ। ਇਹ ਬਰਫੀ ਬਹੁਤ ਹੀ ਵਧੀਆ ਬਣੀ ਹੈਗੀ ਆ। ਦੇਖੋ ਜੀ, ਇਹਦਾ ਟੈਕਸਚਰ ਵੀ ਬਹੁਤ ਵਧੀਆ ਤੇ ਬਹੁਤ ਹੀ ਜ਼ਿਆਦਾ ਇਹ ਸੌਫਟ ਵੀ ਹੈਗੀ ਆ। ਤੁਸੀਂ ਵੀ ਇਸ ਤਰ੍ਹਾਂ ਜੀ ਇਹ ਮਖਾਣਾ ਬਰਫੀ ਬਣਾਉਣੀ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਜ਼ਿਆਦਾ ਸਵਾਦ ਚ ਬਣਦੀ ਆ। ਜੇ ਤੁਹਾਨੂੰ ਜੀ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਜੀ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।